ਤੁਸੀਂ ਵੇਖ ਰਹੇ ਹੋ ਡੇਲੀ ਅੰਮ੍ਰਿਤਸਰ ਅਤੇ ਮੈਂ ਹਾਂ ਗੁਰਪ੍ਰੀਤ ਸਿੰਘ ਡੱਬ। ਸਾਉਣ ਦਾ ਮਹੀਨੇ ਦਾ ਚਾਅ ਹਰ ਇੱਕ ਨੂੰ ਹੁੰਦਾ ਹੈ, ਕਿਉਂਕਿ ਜੇ ਇਸ ਮਹੀਨੇ ਦੇ ਵਿੱਚ ਖੀਰ ਪੂੜੇ ਨਾ ਖਾਧੇ ਜਾਣ ਤਾਂ ਅਧੂਰਾ ਮੰਨਿਆ ਜਾਂਦਾ ਹੈ।
ਮਤਲਬ ਕਿ ਇਹ ਜਿਹੜਾ ਦੋ ਮਹੀਨੇ ਜਿਹੜੇ ਹੁੰਦੇ ਸਾਵਣ ਦਾ, ਜੁਲਾਈ ਤੇ ਅਗਸਤ ਦਾ, ਇਹ 'ਚ ਅ, ਪੂੜੇ ਚੱਲਦੇ ਆ ਵਾਲੇ ਖੀਰ ਨਾਲ ਖਾਣ ਵਾਲੇ ਹੁੰਦਾ। ਇੱਕ ਹੁੰਦਾ ਇਹ ਵਾਲਾ ਚਾਨੀ ਵਾਲਾ, ਇੱਕ ਹੁੰਦਾ ਖੋਏ ਵਾਲਾ ਪੂੜਾ। ਇਹ ਤਿੰਨ ਤਰ੍ਹਾਂ ਦੇ ਪੂੜੇ ਹੁੰਦੇ ਜੇ।
ਖੀਰ ਵੀ ਨਾਲ ਤਿਆਰ ਕਰਦੇ ਹੋ?
ਖੀਰ ਹਲੇ ਬਸ ਦੋ ਚਾਰ ਦਿਨਾਂ 'ਚ ਸ਼ੁਰੂ ਕਰਾਂਗੇ, ਬਸ ਹਲੇ ਤਾਂ ਸਟਾਰਟਿੰਗ ਹੀ ਹੋਈ ਨਾ, ਉਹਦੇ ਕਰਕੇ।
ਖੀਰ ਕਿੰਨੇ ਪ੍ਰਕਾਰ ਦੀ ਬਣਦੀ? ਬਣਾਉਣ ਦੇ ਲਈ ਕਿਹੜਾ ਕਿਹੜਾ ਸਮਾਨ ਵਰਤਦੇ?
ਇਹਨੂੰ ਬਣਾਉਣ ਦੇ ਲਈ ਇਹਦੇ ਵਿੱਚ ਦੋ ਹੀ ਚੀਜ਼ਾਂ ਜ਼ਿਆਦਾ ਮੇਨ ਪੈਂਦੀਆਂ। ਇੱਕ ਸਮਾਂ ਇਹਨੂੰ ਲੱਗਦਾ ਘੱਟੋ ਘੱਟ ਘੰਟਾ ਤਾਂ ਲੱਗਦਾ ਹੈਗਾ ਬਣਾਉਣ ਨੂੰ।
ਕਿੰਨੀ ਪੁਰਾਣੀ ਦੁਕਾਨ?
ਸਾਡੀ ਤਾਂ ਸੱਤਰ ਪਝੱਤਰ ਸਾਲ ਪੁਰਾਣੀ ਦੁਕਾਨ ਹੈ, ਮੇਹਰ ਹਲਵਾਈ ਦੇ ਨਾਮ ਤੋਂ, ਗੁਰੂ ਬਾਜ਼ਾਰ 'ਚ।
ਕਿੰਨੀ ਪੀੜ੍ਹੀ ਹੋ?
ਮੈਂ ਚੌਥੀ ਪੀੜ੍ਹੀ।
ਤੁਸੀਂ ਵੇਖ ਰਹੇ ਹੋ ਡੇਲੀ ਅੰਮ੍ਰਿਤਸਰ ਅਤੇ ਮੈਂ ਹਾਂ ਗੁਰਪ੍ਰੀਤ ਸਿੰਘ ਡੱਬ। ਸਾਉਣ ਦਾ ਮਹੀਨੇ ਦਾ ਚਾਅ ਹਰ ਇੱਕ ਨੂੰ ਹੁੰਦਾ ਹੈ, ਕਿਉਂਕਿ ਜੇ ਇਸ ਮਹੀਨੇ ਦੇ ਵਿੱਚ ਖੀਰ ਪੂੜੇ ਨਾ ਖਾਧੇ ਜਾਣ ਤਾਂ ਅਧੂਰਾ ਮੰਨਿਆ ਜਾਂਦਾ ਹੈ। ਸੋ ਸਾਉਣ ਦੇ ਮਹੀਨੇ ਦੇ ਵਿੱਚ ਵੱਖ-ਵੱਖ ਜਿਹੜੇ ਕਿ ਦੁਕਾਨਦਾਰ, ਉਹਨਾਂ ਵੱਲੋਂ ਮਾਲ ਪੂੜੇ ਤਿਆਰ ਕੀਤੇ ਜਾਂਦੇ ਨੇ। ਅਸੀਂ ਪਹੁੰਚੇ ਹਾਂ ਗੁਰੂ ਬਾਜ਼ਾਰ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਬਾਜ਼ਾਰ ਵਿਖਾਵਾਂਗੇ, ਜਿਹੜਾ ਕਿ ਸਭ ਤੋਂ ਪੁਰਾਣਾ ਅੰਮ੍ਰਿਤਸਰ ਦਾ ਸ਼ਹਿਰ ਦਾ ਬਾਜ਼ਾਰ ਹੈ। ਗੁਰੂ ਰਾਮਦਾਸ ਜੀ ਦੇ ਸਮੇਂ ਤੋਂ, ਉਸ ਤੋਂ ਦੇ ਸਮੇਂ ਤੋਂ ਹੀ ਇਹ ਜਿਹੜਾ ਕਿ ਗੁਰੂ ਬਾਜ਼ਾਰ ਇੱਥੇ ਬਣਿਆ ਹੋਇਆ ਹੈ। ਪੁਰਾਣੀਆਂ ਜਿਹੜੇ ਕਿ ਬਿਲਡਿੰਗਾਂ ਨੇ ਇੱਥੇ ਬਣੀਆਂ ਹੋਈਆਂ ਨੇ। ਸੋ ਸਾਹਮਣੇ ਦੇਖ ਸਕਦੇ ਗੁਰਦੁਆਰਾ ਚੁਰਸਤੀ ਅਟਾਰੀ ਸਾਹਿਬ ਹੈ, ਜਿੱਥੇ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਥੇ ਕਿ ਉਸ ਸਮੇਂ ਨਗਰ ਨਿਵਾਸੀਆਂ ਦੀਆਂ ਸਮੱਸਿਆਵਾਂ ਸੁਣਦੇ ਸਨ। ਸੋ ਦਰਸ਼ਨ ਕਰਵਾ ਰਿਹਾ ਤੁਹਾਨੂੰ ਗੁਰੂ ਬਾਜ਼ਾਰ ਦੇ ਵਿੱਚ ਚੁਰਸਤੀ ਗੁਰਦੁਆਰਾ ਚੁਰਸਤੀ ਅਟਾਰੀ ਸਾਹਿਬ ਦੇ। ਤੇ ਗੱਲ ਕਰ ਰਹੀ ਸਾਉਣ ਦੇ ਮਹੀਨੇ ਦੀ। ਸੋ ਸਾਉਣ ਦੇ ਮਹੀਨੇ ਦੇ ਵਿੱਚ ਦੁਕਾਨਦਾਰਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਮਾਲ ਪੂੜੇ ਜਿਹੜੇ ਕਿ ਤਿਆਰ ਕੀਤੇ ਜਾਂਦੇ ਹਨ ਤੇ ਲੋਕਾਂ ਵੱਲੋਂ ਬੜੇ ਹੀ ਚਾਵਾਂ ਦੇ ਨਾਲ ਖਾਧੇ, ਕਿਉਂਕਿ ਇਹ ਸਵਾਦੀ ਹੋਣ ਦੇ ਨਾਲ ਨਾਲ ਆਸਾਨੀ ਦੇ ਨਾਲ ਬਣ ਜਾਂਦੇ ਹਨ। ਸੋ ਅਸੀਂ ਪਹੁੰਚੇ ਹਾਂ ਸ਼ਹਿਰ ਦੇ ਵਿੱਚ, ਜਿਹੜੇ ਕਿ ਸਭ ਤੋਂ ਪੁਰਾਣੀ ਦੁਕਾਨ ਹੈ, ਜਿੱਥੇ ਕਿ ਮਾਲ ਪੂੜੇ ਇਹ ਤਿਆਰ ਕੀਤੇ ਜਾਂਦੇ। ਸੋ ਗੱਲ ਕਰਾਂਗੇ ਮਿਹਰ ਦੀ ਹੱਟੀ, ਜਿੱਥੇ ਕਿ ਦੇਸੀ ਘਿਓ ਦੇ ਵਿੱਚ ਇਹ ਮਾਲਪੂੜੇ ਤਿਆਰ ਕੀਤੇ ਜਾਂਦੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟੀ ਸਭ ਤੋਂ ਪੁਰਾਣੀ ਦੁਕਾਨ ਹੈ ਔਰ ਵੱਖ-ਵੱਖ ਕਿਸਮਾਂ ਦੇ ਇੱਥੇ ਮਾਲਪੂੜੇ ਤਿਆਰ ਕੀਤੇ ਜਾਂਦੇ ਹਨ ਤੇ ਖੀਰ ਵੀ ਜਿਹੜੀ ਕਿ ਕਈ ਪ੍ਰਕਾਰ ਦੀ ਬਣਾਈ ਜਾਂਦੀ ਹੈ। ਸੋ ਗੱਲਬਾਤ ਜ਼ਰੂਰ ਕਰਾਂਗੇ ਦੁਕਾਨਦਾਰ ਦੇ ਨਾਲ ਕਿ ਕਿੰਨੇ ਪ੍ਰਕਾਰ ਦੇ ਉਹਨਾਂ ਵੱਲੋਂ ਮਾਲਪੂੜੇ ਤਿਆਰ ਕੀਤੇ, ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਇਹ ਕੰਮ ਕਰਦਿਆਂ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮਾਲਪੂੜੇ ਜਿਹੜੇ ਕਿ ਤੁਸੀਂ ਬਣਾਉਂਦੇ ਹੋ, ਸਾਉਣ ਦਾ ਮਹੀਨਾ ਹੈ ਤੇ ਇਹਦੇ ਬਾਰੇ ਥੋੜ੍ਹੀ ਜਾਣਕਾਰੀ।
ਤੇ ਮੇਰਾ ਨਾਮ ਮਾਨਿਕ ਹੈ। ਇਹ ਸਾਉਣ ਦਾ ਮਹੀਨਾ ਜਿਹੜਾ ਹੁੰਦਾ ਨਾ, ਪੂੜੇ, ਮਤਲਬ ਕਿ ਇਹ ਜਿਹੜਾ ਦੋ ਮਹੀਨੇ ਜਿਹੜੇ ਹੁੰਦੇ ਸਾਵਣ ਦਾ, ਜੁਲਾਈ ਤੇ ਅਗਸਤ ਦਾ, ਇਹ 'ਚ ਪੂੜੇ ਚੱਲਦੇ ਆ ਵਾਲੇ ਖੀਰ ਨਾਲ ਖਾਣ ਵਾਲੇ ਹੁੰਦਾ। ਇੱਕ ਹੁੰਦਾ ਇਹ ਵਾਲਾ ਚਾਨੀ ਵਾਲਾ, ਇੱਕ ਹੁੰਦਾ ਖੋਏ ਵਾਲਾ ਪੂੜਾ। ਇਹ ਤਿੰਨ ਤਰ੍ਹਾਂ ਦੇ ਪੂੜੇ ਹੁੰਦੇ ਜੇ।
ਅੱਛਾ ਜੀ, ਇਹਦੇ ਮਤਲਬ ਇਹ- ਇਹ ਕਿੰਨੇ ਪ੍ਰਕਾਰ ਦੇ ਹੋ ਗਏ? ਇਹ ਖੀਰ ਵੀ ਨਾਲ ਤਿਆਰ ਕਰਦੇ ਹੋ?
ਖੀਰ ਹਲੇ ਬਸ ਦੋ ਚਾਰ ਦਿਨਾਂ 'ਚ ਸ਼ੁਰੂ ਕਰਾਂਗੇ, ਬਸ ਹਲੇ ਤਾਂ ਸਟਾਰਟਿੰਗ ਹੀ ਹੋਈ ਨਾ, ਉਹਦੇ ਕਰਕੇ।
ਹਾਂਜੀ। ਤੇ ਖੀਰ ਕਿੰਨੇ ਪ੍ਰਕਾਰ ਦੀ ਬਣਦੀ ਹੈ?
ਖੀਰ ਵੀ ਕੋਈ ਸਿੰਪਲ ਖੀਰ, ਜਿਹੜੀ ਨੋਰਮਲ ਖੀਰ ਚੱਲਦੀ ਉਹੀ।
ਅੱਛਾ ਜੀ, ਤੇ ਇਹਨੂੰ ਬਣਾਉਣ ਦੇ ਲਈ ਕਿਹੜਾ ਕਿਹੜਾ ਸਮਾਨ ਵਰਤਿਆ ਜਾਂਦਾ?
ਹਾਂਜੀ। ਇਹਨੂੰ ਬਣਾਉਣ ਦੇ ਲਈ ਇਹਦੇ ਵਿੱਚ ਦੋ ਹੀ ਚੀਜ਼ਾਂ ਜ਼ਿਆਦਾ ਮੇਨ ਪੈਂਦੀਆਂ, ਇੱਕ ਸੂਜੀ ਅਤੇ ਇੱਕ ਮੈਦਾ, ਅਤੇ ਨਾਲ ਹੋਰ ਵੀ ਜਿੱਦਾਂ ਸੌਂਫ ਹੋ ਗਈ, ਕਾਲੀ ਮਿਰਚ ਹੋ ਗਈ, ਇਹ ਪੂੜੇ ਦੇ ਵਿੱਚ ਪੈਂਦੀ ਹੈ, ਅਤੇ ਨਾਲ ਖੋਇਆ ਪੈਂਦਾ। ਖੋਇਆ ਜਿਹਨੂੰ ਸਮਾਂ ਇਹਨੂੰ ਲੱਗਦਾ ਘੱਟੋ ਘੱਟ ਘੰਟਾ ਤਾਂ ਲੱਗਦਾ ਹੈਗਾ ਬਣਾਉਣ ਨੂੰ।
ਕਿੰਨਾ ਸਮਾਂ ਲੱਗਦਾ ਹੈ? ਤੇ ਜਿਵੇਂ ਕਿ ਹਾਲੇ ਸਾਉਣ ਸ਼ੁਰੂ ਹੀ ਹੋਇਆ ਤੇ ਕਿੰਨੇ ਕੁ ਗਾਹਕ ਆਉਣੇ ਸ਼ੁਰੂ ਹੋਏ ਨੇ ਤੁਹਾਡੇ?
ਗਾਹਕ ਤਾਂ ਇਹ ਤਾਂ ਆਪਾਂ ਸੌਣ ਤੋਂ ਵੀ ਥੋੜ੍ਹੀ ਦੇਰ ਪਹਿਲੇ ਤਾਂ ਸ਼ੁਰੂ ਕਰ ਦਈਦਾ, ਅਤੇ ਗ੍ਰਾਹਕ ਤਾਂ ਤੁਹਾਨੂੰ ਪਤਾ ਜਿਹੜੇ ਚੀਜ਼ ਦੇ ਖੁਸ਼ ਹੋ ਗਏ, ਤੁਹਾਨੂੰ ਪਤਾ ਅੰਮ੍ਰਿਤਸਰੀਆਂ ਨੂੰ ਸ਼ੌਂਕ ਹੈਗਾ ਕਿ ਇਹ ਚੀਜ਼ ਖਾਣੀ ਖਾਣੀ ਅਤੇ ਉਹ ਖਾਣੀ ਖਾਣੀ, ਗਾਹਕ ਪੱਕੇ।
ਬਿਲਕੁਲ ਜੀ, ਅੰਮ੍ਰਿਤਸਰ ਜਿਹੜੇ ਕਿ ਖਾਣ ਪੀਣ ਦੇ ਸ਼ੌਕੀਨ ਨੇ, ਸੋ ਉਹਨਾਂ ਨੂੰ ਬੜੀ ਸ- ਬੇਸਬਰੀ ਨਾਲ ਸਾਉਣ ਦੇ ਮਹੀਨੇ ਦਾ ਉਡੀਕ ਹੁੰਦੀ ਹੈ। ਸੋ ਖਾਸ ਕਰਕੇ ਜਿਹੜੇ ਮਾਲ ਪੂੜੇ ਖਾਣ ਕਰਕੇ। ਤੇ ਦੱਸ ਸਕਦੇ ਹੋ ਕਿੰਨੀ ਕੁ ਤੁਸੀਂ ਅਮ, ਦਿਨ ਦੇ ਵਿੱਚ ਤਿਆਰ ਕਰ ਲੈਂਦੇ ਹੋ?
ਇਹ ਦਿਨ ਦੇ ਵਿੱਚ ਡਿਪੈਂਡ ਹੁੰਦਾ ਕਸਟਮਰ ਦਾ, ਜੋ ਜੋ ਵਧੀਆ ਹੈਗਾ ਉਹ ਤਿਉਂ ਤਿਉਂ ਨਵੇਂ ਨਵੇਂ ਨਾਲ ਨਾਲ ਬਣੇ ਵੀ ਜਾਂਦੇ ਆ ਅਤੇ ਬਣ ਜਾਂਦੇ ਆ, ਮਤਲਬ ਕਿ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ ਅਵੇਲੇਬਲ ਹੀ ਹੁੰਦੇ ਆ।
ਕਿੰਨੀ ਪੁਰਾਣੀ ਦੁਕਾਨ ਹੈ?
ਸਾਡੇ ਤਾਂ ਸੱਤਰ ਪਝੱਤਰ ਸਾਲ ਪੁਰਾਣੀ ਦੁਕਾਨ ਆ, ਮੇਹਰ ਹਲਵਾਈ ਦੇ ਨਾਮ ਤੋਂ ਗੁਰੂ ਬਾਜ਼ਾਰ 'ਚ।
ਤੁਸੀਂ ਕਿੰਨਵੀਂ ਪੀੜ੍ਹੀ ਹੋ ਫਿਰ?
ਮੈਂ ਚੌਥੀ ਪੀੜ੍ਹੀ।
ਚੌਥੀ ਪੀੜ੍ਹੀ ਕੰਮ ਕਰ ਤੇ ਪਰਿਵਾਰ 'ਚ ਫਿਰ ਅੱਗੇ ਵੀ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ?
ਹਾਂਜੀ। ਹਾਂਜੀ ਹਾਂਜੀ ਬਿਲਕੁਲ ਜੀ।
ਤੇ ਇਹ ਕ- ਕ- ਖਾਸ ਕਰਕੇ ਦੇਸੀ ਘਿਓ ਲਈ ਜਾਣੇ ਜਾਂਦੇ ਨੇ।
ਹਾਂਜੀ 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 ਇਹ ਬਿਲਕੁਲ ਸਾਰਾ ਸਮਾਨ ਜਿਹੜਾ ਹੁੰਦਾ ਸਾਡਾ ਦੇਸੀ ਘਿਓ ਦਾ, ਜਿਹੜੇ ਪੂੜੇ ਵੀ ਹੈਗੇ ਆ ਵੀ ਦੇਸੀ ਘਿਓ ਦੇ ਤਿਆਰ ਹੁੰਦੇ ਆ, ਬਿਲਕੁਲ ਸਾਰੇ ਪਿਓਰ ਦੇਸੀ ਘਿਓ ਦੇ ਵਿੱਚ ਹੀ।
ਅੱਛਾ ਜੀ, ਕਿੰਨੀ ਕੁ ਕੋਸਟ ਰੱਖੀ ਹੈ ਇਹਦੀ?
ਇਹਦੇ ਪੰਜ ਸੌ ਰੁਪਏ ਕਿੱਲੋ, ਹਰ ਸੇਮ ਤਿੰਨਾਂ ਦਾ ਸੇਮ ਪ੍ਰਾਈਜ਼ ਆ।
ਲੱਗਦਾ ਨਹੀਂ ਕਿ ਕਈ ਵਾਰੀ ਜੇ ਸਮਾਨ ਬਚ ਜਾਂਦਾ ਤੇ ਅਗਲੇ ਦਿਨ ਕੰਮ ਲਿਆ ਜਾਂਦਾ, ਜਾਂ ਸਾਰਾ ਸਮਾਨ ਹੀ ਇੱਕ ਦਿਨ ਵਿਕ ਜਾਂਦਾ?
ਨਹੀਂ ਨਹੀਂ, ਬਣਾਈ ਦਾ ਹੀ ਉਹਨਾਂ ਕੁ ਜਿਹੜਾ ਇੱਕ ਦਿਨ 'ਚ ਪੂਰਾ ਲੱਗ ਜਾਵੇ, ਜ਼ਿਆਦਾ ਬਣਾਈ ਦਾ ਹੀ ਨਹੀਂ, ਨਾਲ ਨਾਲ ਹੀ ਬਣਦਾ।
ਅੱਛਾ ਜੀ,
ਜੇ ਬਾਈ ਚਾਂਸ ਖਤਮ ਵੀ ਹੋ ਜਾਂਦਾ, ਫਿਰ ਨਾਲ ਜੇ ਟਾਈਮ ਹੁੰਦਾ ਟਾਈਮ ਵੇਖ ਲਈਦਾ, ਉਹਦੇ ਨਾਲ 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 ਬਣਾਈ ਦਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਉਨਾ ਕੁ ਹੀ ਸਮਾਨ ਤਿਆਰ ਕੀਤਾ ਜਾਂਦਾ ਜਿਹੜਾ ਕਿ ਅ, ਵਿਕ ਸਕੇ। ਸੋ ਬੜੀ ਹੀ ਸੋਹਣੇ ਤਰੀਕੇ ਨਾਲ ਇਹ ਮਾਲਪੂੜੇ ਤਿਆਰ ਕੀਤੇ ਜਾਂਦੇ ਔਰ ਬਹੁਤ ਹੀ ਸੋਹਣੇ ਲੱਗ ਰਹੇ ਨੇ ਔਰ ਸਵਾਦੀ ਵੀ ਨੇ। ਗੱਲ ਕਰਾਂਗੇ ਸਵਾਦ ਦੀ ਤਾਂ ਸਵਾਦ ਦੀ ਨੇ, ਕਿਉਂਕਿ ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਵੈਸੇ ਹੀ ਅ, ਖਾਣ ਲਈ ਜਾਂ ਜਾਣਿਆ ਜਾਂਦਾ, ਕਿਉਂਕਿ ਇੱਥੇ ਵੱਖ-ਵੱਖ ਤਰ੍ਹਾਂ ਦੇ ਖਾਣੇ ਤਿਆਰ ਕੀਤੇ ਜਾਂਦੇ ਨੇ। ਸੋ ਸਾਉਣ ਦਾ ਮਹੀਨਾ, ਮਾਲਪੂੜੇ ਜਿਹੜੇ ਕਿ ਤਿਆਰ ਕੀਤੇ ਗਏ ਨੇ। ਸੋ ਇਸ ਦੁਕਾਨ ਤੇ ਪਹੁੰਚੇ ਆ, ਸੋ ਇਹ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਈ ਪ੍ਰਕਾਰ ਦੇ ਇਹਨਾਂ ਵੱਲੋਂ ਪੂੜੇ ਤਿਆਰ ਕੀਤੇ ਜਾਂਦੇ ਹਨ। ਸੋ ਸ਼ਹਿਰ ਦੀ ਸਭ ਤੋਂ ਪੁਰਾਣੀ ਦੁਕਾਨ ਹੈ ਜਿੱਥੇ ਕਿ ਇਹ ਮਾਲਪੂੜੇ ਦੇਸੀ ਘਿਓ ਦੇ ਵਿੱਚ ਤਿਆਰ ਕੀਤੇ ਜਾਂਦੇ ਹਨ। ਸੋ ਇਹ ਜਿਹੜੇ ਦਿਖਾਏ ਨੇ ਤੁਹਾਨੂੰ ਮਾਲਪੂੜੇ, ਬਹੁਤ ਹੀ ਸਵਾਦ ਨੇ ਔਰ ਬੜੇ ਹੀ ਸਾਫ਼ ਸੁਥਰੇ ਨਾਲ ਇਹ ਅ, ਜਿਹੜਾ ਕਿ ਤਿਆਰ ਕੀਤਾ ਜਾਂਦਾ ਹੈ। ਖਾਸ ਕਰਕੇ ਉਹਨਾਂ ਵੱਲੋਂ ਜਿਹੜੀ ਖੀਰ ਕਹੀ ਗਿਆ, ਉਹ ਵੀ ਇੱਕ ਦੋ ਦਿਨ ਵਿੱਚ ਤਿਆਰ ਹੋਣੀ ਸ਼ੁਰੂ ਹੋਏਗੀ, ਕਿ ਕਿਉਂਕਿ ਅੰਮ੍ਰਿਤਸਰ ਦੇ ਖਾਸ ਸਵਾਦ ਵਾਸਤੇ ਇਹ ਮਾਲਪੂੜੇ ਜਿਹੜੇ ਦੇਸੀ ਘਿਓ ਦੇ ਇਸ ਦੁਕਾਨ ਤੇ ਤਿਆਰ ਕੀਤੇ ਹਨ। ਸਭ ਤੋਂ ਸ- ਪੁਰਾਣੀ ਦੁਕਾਨ ਹੈ, ਤਕਰੀਬਨ ਸੱਤਰ ਸਾਲ ਪੁਰਾਣ ਪੁਰਾਣੀ ਦੁਕਾਨ ਹੈ ਔਰ ਗੁਰੂ ਬਾਜ਼ਾਰ ਦੇ ਵਿੱਚ ਇਹ ਸਥਿਤ ਹੈ। ਸੋ ਸਾਉਣ ਦਾ ਮਹੀਨਾ ਹੈ, ਹਰ ਇੱਕ ਨੂੰ ਉਡੀਕ ਹੁੰਦੀ ਹੈ ਸਾਉਣ ਦੇ ਮਹੀਨੇ ਦੀ। ਸੋ ਇਸ ਮਹੀਨੇ ਦੇ ਵਿੱਚ ਜਿਹੜੇ ਕਿ ਖੀਰ ਪੂੜੇ ਨੇ, ਉਹ ਹਰ ਘਰ ਵਿੱਚ ਖੁਦ ਵੀ ਤਿਆਰ ਕੀਤੇ ਜਾਂਦੇ ਨੇ ਔਰ ਦੁਕਾਨਾਂ ਤੇ ਦੁਕਾਨਦਾਰਾਂ ਵੱਲੋਂ ਵੀ ਤਿਆਰ ਕੀਤੇ ਜਾਂਦੇ ਨੇ। ਸੋ ਲੋਕ ਬੜੇ ਹੀ ਸਵਾਦ ਦੇ ਨਾਲ ਇਹ ਖਾਂਦੇ ਹਨ। ਦੇਖਦੇ ਰਹੋ ਡੇਲੀ ਅੰਮ੍ਰਿਤਸਰ, ਗੁਰਪ੍ਰੀਤ ਸਿੰਘ ਡੱਬ।